ਤੇ ਗੱਲਾਂ ਬਾਤਾਂ ਆਪਾਂ ਅੱਗੇ ਨੂੰ ਤੋਰਦੇ ਹਾਂ, ਰਾਜਨੀਤੀ ਵਾਲੇ ਪਾਸੇ ਚੱਲਦੇ ਹਾਂ। ਮਿੰਟੂ ਜੀ, ਕੁਲਦੀਪ ਧਾਲੀਵਾਲ ਸਾਹਿਬ ਹੋਣ ਭਾਵੇਂ ਤੇ ਭਾਵੇਂ ਅਮਨ ਅਰੋੜਾ ਸਾਹਿਬ ਹੋਣ, ਉਹ ਨਿਸ਼ਾਨੇ ਤੇ ਲੈ ਰਹੇ ਨੇ ਬੀਜੇਪੀ ਨੂੰ। ਕਾਰਨ ਇਹ ਹੈ, ਕਹਿੰਦੇ ਕਿ ਕੇਜਰੀਵਾਲ ਸਾਹਿਬ ਨੂੰ ਦਿੱਲੀ ਦੀ ਇੱਕ ਅਦਾਲਤ ਨੇ ਈਡੀ ਦੇ ਦੋ ਕੇਸਾਂ ਦੇ ਵਿੱਚ ਬਰੀ ਕਰਤਾ। ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਇਹ ਕੇਸ ਕਿਹੜੇ ਸੀਗੇ ਤੇ ਕਿਵੇਂ ਉਹ ਬਰੀ ਹੋਏ ਨੇ, ਤੇ ਜਾਂ ਫਿਰ ਧਾਲੀਵਾਲ ਸਾਹਿਬ ਜੋ ਕਹਿ ਰਹੇ ਨੇ ਕਿ ਬੀਜੇਪੀ ਜਾਣਬੁੱਝ ਕੇ ਇਸ ਤਰ੍ਹਾਂ ਕਰ ਰਹੀ ਸੀ, ਸਾਨੂੰ ਨਿਸ਼ਾਨੇ ਤੇ ਲੈ ਰਹੀ ਸੀ, ਉਹ ਠੀਕ ਕਹਿ ਰਹੇ ਨੇ?
ਨਹੀਂ ਸਾਹਿਬ, ਗੱਲ ਇਹ ਆ ਕਿ ਜਿਹੜਾ ਕੇਸ ਕੱਲ ਤੇ ਜਿਹੜਾ ਪੰਜਾਬ ਦਾ ਮੀਡੀਆ ਹੈ ਉਹ ਤੇ ਇਹ ਪ੍ਰਚਾਰ ਰਿਹਾ ਸੀਗਾ। ਸ਼ੁਰੂ ਚ ਮੈਂ ਦੇਖਿਆ ਕਿ ਲਿੱਕਰ ਵਾਲਾ ਕੇਸ ਨਿਬੜ ਗਿਆ ਜੀ, ਫਲਾਂ ਹੋ ਗਿਆ, ਟਮਕਾ ਹੋ ਗਿਆ।
ਹੂੰ
ਇਹਦਾ ਮਤਲਬ ਪਤਾ ਕੀ ਆ ਕਿ ਜਿਵੇਂ ਨੈਸ਼ਨਲ ਮੀਡੀਆ ਦੇ ਵਿੱਚ ਕੋਈ ਖਬਰ ਜਿਹੜੀ ਫਲੈਸ਼ ਹੁੰਦੀ ਆ, ਇੱਥੇ ਜਿਹੜਾ ਕਾਪੀ ਪੇਸਟ ਮਹਿਕਮਾ ਉਹ ਚਲਾ ਦਿੰਦਾ ਆਪਦੇ ਹਿਸਾਬ ਦੇ ਨਾਲ, ਕੋਈ ਖੋਜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ।
ਹੂੰ ਜੀ।
ਤੇ ਉਸ ਤਰ੍ਹਾਂ ਹੀ ਜਿਹੜੇ ਧਾਲੀਵਾਲ ਸਾਹਿਬ ਹੈ ਸਰ, ਮੈਂ ਤੇ ਅੱਗੇ ਲਿਖਿਆ ਵਾ ਕਿ ਇਹਨਾਂ ਦੇ ਕੋਲ ਤੇ ਆਪਣੇ ਜਿਹੜੇ ਇਹਨਾਂ ਦੇ ਹੈਂਡਲ ਆ, ਇਹਨਾਂ ਦੇ ਪੇਜ ਆ, ਉਹਨਾਂ ਦੇ ਪਾਸਵਰਡ ਹੀ ਹੈ ਨਹੀਂਗੇ।
ਹੂੰ ਜੀ।
ਲਿਆਓ ਇਹਨਾਂ ਸਾਰਿਆਂ ਨੂੰ, ਇਹ ਜਿੰਨੇ ਹੈਗੇ ਨੇ ਬਾਨਵੇਂ ਕੇ ਪਚਾਨਵੇਂ, ਸਾਰਿਆਂ ਨੂੰ ਕਿਸੇ ਦੁਸਹਿਰਾ ਗਰਾਊਂਡ 'ਚ, ਰੈਲੀ ਗਰਾਊਂਡ 'ਚ ਸੱਦ ਲਓ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਕਹੋ ਕਿ ਸਹੁੰ ਚੱਕ ਕੇ ਦੱਸੋ ਵੀ ਤੁਹਾਡੇ ਸਾਰਿਆਂ 'ਚੋਂ ਤੁਹਾਡੇ ਸਾਰਿਆਂ ਦੇ ਕੋਲ ਪਾਸਵਰਡ ਹੈਗੇ ਆ ਸਾਰੇ ਖਾਤਿਆਂ ਦੇ।
ਜੀ। ਹੂੰ ਪੋਸਟਾਂ ਪੈ ਵੀ ਜਾਂਦੀਆਂ, ਡਿਲੀਟ ਵੀ ਹੋ ਜਾਂਦੀਆਂ, ਉਹ ਪਹਿਲਾਂ ਵੀ ਅਸੀਂ ਦੇਖਿਆ।
ਸੱਦ ਲਓ ਇਹਨਾਂ ਨੂੰ ਸਾਰਿਆਂ ਨੂੰ, ਬੁਲਾ ਲਓ ਤੇ ਇਹਨਾਂ ਨੂੰ ਕਹੋ ਤੁਸੀਂ ਐਂ ਕਰੋ ਕਿ ਕਾਗਜ਼ ਤੇ ਆਪਦਾ ਪਾਸਵਰਡ ਲਿਖ ਕੇ ਦਿਖਾ ਦਿਓ।
ਹੂੰ <laughs> ਜੀ।
ਨਹੀਂ ਹੈਗੇ ਸਰ ਇਹਨਾਂ ਦੇ ਕੋਲ।
ਵਾਕਈ।
ਇਹ ਤੇ ਬਸ ਮਤਲਬ ਕਿ ਵੀ ਜਿੱਦਾਂ ਆ ਗਈ ਉਤੋਂ ਲਾਈਨ ਆ ਗਈ, ਇਹਨਾਂ ਨੂੰ ਟੋਕ ਕਰਨੀ ਪਵੇਗੀ ਸਾਹਿਬ।
ਹੂੰ ਜੀ।
ਇਹਨਾਂ ਦੇ ਨਾਲ ਗਿਲੇ ਸ਼ਿਕਵੇ ਛੱਡ ਦਿਓ ਹੁਣ।
ਹੂੰ ਉਹ ਸਿੱਧਾ।
ਜਿਵੇਂ ਇੱਕ ਵੇਲੇ ਮੌਕਾ ਹੁੰਦਾ ਨਾ ਕਿ ਬੰਦਾ ਜ਼ਿੰਦਗੀ ਨਾਲ ਹੀ ਸ਼ਿਕਵੇ ਛੱਡ ਦਿੰਦਾ, ਕਹਿੰਦਾ ਕਿ ਛੱਡ ਜ਼ਿੰਦਗੀ, ਤੇਰੇ ਨਾਲ ਕਾਹਦਾ ਸ਼ਿਕਵਾ ਹੈ,
ਹੂੰ
ਬਸ ਮੈਂ ਹੀ ਇਸ ਕਾਬਲ ਹਾਂ।
ਜੀ।
ਅਵਸਥਾ ਬਣ ਜਾਂਦੀ ਹੈ ਨਾ ਕਿ ਮੈਂ ਹੀ ਇਸ ਕਾਬਲ ਹਾਂ, ਤੇਰੇ ਨਾਲ ਕੋਈ ਸ਼ਿਕਵਾ ਨਹੀਂ ਹੈ।
ਬਿਲਕੁਲ। ਹੂੰ ਜੀ।
ਤੇ ਇਹਨਾਂ ਦੇ ਨਾਲ ਤੇ ਹੁਣ ਸ਼ਾਇਦ ਮੈਨੂੰ ਲੱਗਦਾ ਕਿ ਮੈਨੂੰ ਤਾਂ ਆਪ ਵਿਅਕਤੀਗਤ ਤੌਰ ਤੇ ਗੱਲ ਕਰਾਂ ਕਿ ਸ਼ਿਕਵਾ ਹੋਣਾ ਹੀ ਬੰਦ ਹੋ ਗਿਆ, ਕਿਉਂਕਿ ਇਹਨਾਂ ਦੇ ਕੋਲ ਤੇ ਪਾਸਵਰਡ ਹੀ ਹੈ ਨਹੀਂ।
ਹੂੰ ਕਿੰਨੇ ਕੁ ਸ਼ਿਕਵੇ ਕਰੀਏ ਤੇ ਕਿੰਨਾ ਕੁ ਟਾਈਮ ਕਰਦੇ ਰਹੀਏ ਫਿਰ।
ਕਿਉਂਕਿ ਇਹ ਗੱਲ ਪਿੱਛੇ ਜੇ ਜਦੋਂ ਇਹਨਾਂ ਨੇ ਸਾਡੀ ਟਰੋਲਿੰਗ ਵਾਸਤੇ ਕੁਝ ਪੋਸਟਰ ਬਣਾਏ ਜਾਂ ਕੁਝ ਚੀਜ਼ਾਂ ਕੀਤੀਆਂ, ਤੇ ਉਸ ਵੇਲੇ ਵੀ ਇਹਨਾਂ ਦੇ ਲੀਡਰਾਂ ਦਾ ਵਿੱਚੋਂ ਮਤਲਬ ਕਿ ਸਾਡੇ ਪ੍ਰਤੀ ਸੀਗਾ ਕੁਝ ਚੰਗੇ ਬੰਦਿਆਂ ਦਾ, ਤਾਂ ਉਹ ਕਹਿੰਦੇ ਭਰਾਵਾ ਕੀ ਕਰੀਏ ਅਸੀਂ, ਉਹ ਬਣਦੇ ਆ ਪਾਉਂਦੇ ਅਗਲੇ ਕਰ ਦਿੰਦੇ, ਸ਼ੇਅਰ ਕਰ ਦਿੰਦੇ, ਅਸੀਂ ਕੀ ਕਰੀਏ।
ਹੂੰ ਜੀ। ਹੂੰ
ਤਾਂ ਇਹੋ ਜਿਹੀ ਸੂਰਤ ਹਾਲ ਆ। ਅੱਛਾ, ਗੱਲ ਇਹ ਆ ਕਿ ਬਈ ਇੱਦਾਂ ਪ੍ਰਚਾਰ ਕੀਤਾ ਜਾ ਰਿਹਾ ਜਿਵੇਂ ਨਾ ਭਾਰਤ ਛੱਡੋ ਅੰਦੋਲਨ ਦਾ ਕੋਈ ਨਾਇਕ ਜਿਹੜਾ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਆਇਆ ਹੋਵੇ।
ਹੂੰ
ਉਹ ਸਰ ਕੇਸ ਨੂੰ ਸਮਝੋ ਤੇ ਸਹੀ, ਕੇਸ ਕੀ ਹੈ?
ਜੀ। ਅਬ ਮੇਨ ਤੱਕ ਇੱਥੇ ਹੀ ਸਵਾਲ ਹੈ।
ਕੇਸ ਕੀ ਆ?
ਜੀ।
ਕੇਸ ਇਹ ਆ ਕਿ ਵਾਰ-ਵਾਰ ਸਮਨਿੰਗ ਤੋਂ ਬਾਅਦ ਜਦੋਂ ਕੇਜਰੀਵਾਲ ਸਾਹਿਬ ਹਾਜ਼ਰ ਹੀ ਨਹੀਂ ਸੀ ਹੋ ਰਹੇ। ਉਹ ਜਿਵੇਂ ਰੀਲ 'ਚ ਕਹਿੰਦਾ ਵੇ ਹੁਣ ਹਾਜ਼ਰ ਹੋ ਜਾ, ਹੁਣ ਉਹ ਜਦੋਂ ਹਾਜ਼ਰ ਨਹੀਂ ਸੀ ਹੋ ਰਹੇ ਤੇ ਉਹ ਮੁਕੱਦਮਾ ਸੀ।
ਹੂੰ
ਕੋਰਟ ਨੇ ਉਸ ਮੁਕੱਦਮੇ ਨੂੰ ਡਿਸਮਿਸ ਕਰ ਦਿੱਤਾ ਕਿ ਮੁਕੱਦਮਾ ਨਹੀਂ ਬਣਦਾ ਜੇ ਵਾਰ-ਵਾਰ ਉਹ ਸਮਨਿੰਗ ਤੇ ਨਹੀਂ ਸੀ ਆ ਰਹੇ।
ਜੀ।
ਤਾਂ ਵੈਸੇ ਤਾਂ ਦੇਖੋ, ਇੱਕ ਕੋਈ ਵੀ ਬੰਦਾ ਜਿਹੜਾ ਜ਼ਿੰਮੇਵਾਰ ਬੰਦਾ ਹੈ, ਵਾਰ-ਵਾਰ ਸਮਨਿੰਗ ਉਹਨੂੰ ਹੋਵੇ ਉਹ ਠੀਕ ਹੀ ਨਹੀਂ ਹੈਗੀ,
ਹੂੰ ਬਿਲਕੁਲ, ਜਵਾਬ ਦੇਣਾ ਬਣਦਾ ਜੋ ਵੀ ਹੁੰਦਾ।
ਜੋ ਵੀ ਹੈ। ਪਰ ਇਹਨਾਂ ਨੇ ਤੁਹਾਨੂੰ ਪਤਾ ਬਹੁਤ ਮੌਕਿਆਂ ਤੇ ਟਾਲਾ ਲਾਇਆ, ਟਾਲਾ ਲਾਇਆ, ਟਾਲਾ ਲਾਇਆ ਤੇ ਅਖੀਰ ਚਲੋ ਭੁਗਤਣਾ ਵੀ ਪਿਆ ਇਹਨਾਂ ਨੂੰ। ਉਹ ਜਿਹੜਾ ਮੁਕੱਦਮਾ ਬਣਾਇਆ ਗਿਆ ਸੀਗਾ ਕਿ ਵਾਰ-ਵਾਰ ਸਮਨਿੰਗ ਦੇ ਬਾਵਜੂਦ ਇਹ ਸ਼ਾਮਲ ਨਹੀਂ ਹੋਏ ਜਾਂ ਜਾਂਚ ਪੜਤਾਲ ਦੇ ਵਿੱਚ ਆਏ ਨਹੀਂ ਹੈ, ਉਹ ਮੁਕੱਦਮਾ ਜਿਹੜਾ ਬਣਿਆ ਸੀ ਉਹ ਕੋਰਟ ਨੇ ਰੱਦ ਕਰ ਦਿੱਤਾ। ਲਓ ਦੱਸੋ, ਇਹ ਕਿੱਡਾ ਕੋਈ ਇਹਨਾਂ ਨੇ ਕੋਈ ਅੰਗਰੇਜ਼ ਅਫਸਰ ਉਸ ਟਾਈਮ ਬਈ ਆਜ਼ਾਦੀ ਘੁਲਾਟੀਏ ਸੀ ਕਿ ਇਹਨਾਂ ਨੇ ਕਿਸੇ ਵੱਡੇ ਅੰਗਰੇਜ਼ ਅਫਸਰ ਦੀ ਲੱਤ ਤੋੜੀ ਸੀ?
ਜੀ। ਹੂੰ ਹੂੰ
ਆਹ ਮਾਮਲਾ ਹੈ ਜੀ।
ਵਾਕਈ ਇਹ ਤੇ ਬਹੁਤ ਛੋਟਾ ਜਿਹਾ ਸੀ।
ਤੇ ਪੰਜਾਬ 'ਚ ਇਹਨਾਂ ਨੇ ਇਸ ਤਰ੍ਹਾਂ ਪ੍ਰਚਾਰਿਆ ਕਿ ਭਾਈ ਜਿੱਦਾਂ ਬਹੁਤ ਵੱਡੀ ਜੰਗ ਜਿੱਤ ਗਿਆ, ਪੀਆਰ ਐਕਸਰਸਾਈਜ਼ ਤੇ।
ਜੀ। ਬਸ ਪ੍ਰਚਾਰ ਤੇ ਰੌਲਾ ਹੀ ਤੇ ਪ੍ਰਚਾਰ ਦਾ ਹੀ ਸਾਰਾ।
ਹਾਂਜੀ, ਪ੍ਰਚਾਰ ਤਾਂ ਬਸ ਮਤਲਬ ਕਿ ਇਦਾਂ ਇਦਾਂ ਕਰਦੇ ਆ ਕਿ ਇੱਕ ਵਾਰੀ ਤੇ ਅੱਖਾਂ ਜਿਹੜੀਆਂ ਲੋਕਾਂ ਦੀਆਂ ਉਹਨਾਂ ਨੂੰ ਹੋਰ ਕੁਝ ਦਿਸਣੋਂ ਹੀ ਹਟ ਜਾਂਦਾ ਹੈ।
ਹੂੰ ਹੂੰ ਬਿਲਕੁਲ।
ਉਹ ਜਿਵੇਂ ਕਹਿੰਦੇ ਨਾ, ਸਾਉਣ ਦੇ ਅੰਨੇ ਨੂੰ ਹਰ ਪਾਸੇ ਹਰਿਆਵਲ ਦੀਂਹਦੀ ਆ।
ਮੈਂ ਹਰਾ ਹੀ ਹਰਾ ਜੀ।
ਬਸ ਜਦੋਂ ਤੁਸੀਂ ਵੇਖੋਗੇ ਕਿ ਫਿਰ ਕੇਜਰੀਵਾਲ ਹੀ ਦਿਖਦਾ। ਉਹ ਕੱਲ੍ਹ ਐਂ ਲੱਗ ਰਿਹਾ ਸੀਗਾ ਕਿ ਜਿਵੇਂ ਕੇਜਰੀਵਾਲ ਸਾਹਿਬ ਦੇ ਸਾਰੇ ਮੁਕੱਦਮੇ ਜਿਹੜੇ ਝੜ ਗਏ ਨੇ, ਉਹ ਤਾਂ ਝੜ ਜਾਣਗੇ ਹੌਲੀ ਹੌਲੀ, ਚਲੋ ਕੋਈ ਵੱਡੀ ਗੱਲ ਨਹੀਂ ਹੈ।
ਹੂੰ ਜੀ ਜੀ।
ਪਰ ਉਹ ਪ੍ਰਚਾਰ ਤੰਤਰ ਹੈ ਜਿਹੜਾ ਉਹ ਕੱਲ੍ਹ ਦਾ ਲੱਗਾ ਹੋਇਆ ਸੀਗਾ ਕਿ ਦੇਖੋ ਈਡੀ ਇਦਾਂ ਕਰਦੀ, ਉਦਾਂ ਕਰਦੀ ਹੈ, ਫਲਾਂ ਕਰਦੀ ਹੈ। ਠੀਕ ਹੈ, ਈਡੀ ਬਹੁਤ ਗਲਤ ਕਰਦੀ ਹੈ, ਈਡੀ ਬਹੁਤ ਗਲਤ ਕਰਦੀ ਹੈ।
ਹੂੰ
ਤੇ ਤੁਸੀਂ ਇੱਥੇ ਕੀ ਕਰਦੇ ਹੋ ਲੋਕਾਂ ਨਾਲ?
ਜੀ।
ਤੁਸੀਂ ਕੀ ਕਰਦੇ ਹੋ? ਗੱਲ ਤੇ ਉਹੀ ਹੈ ਨਾ ਕਿ ਜਦੋਂ ਕੋਈ ਤੁਹਾਡੇ ਨਾਲ ਕਰਦਾ ਹੈ ਤੇ ਤੁਸੀਂ ਕੋਠੇ ਤੇ ਚੜ੍ਹ ਕੇ ਬਾਂਗਾਂ ਮਾਰਦੇ ਹੋ, ਚੀਕਾਂ ਮਾਰਦੇ ਹੋ ਕਿ ਹਾਏ ਪੈ ਗਏ ਉਹ ਸਾਨੂੰ ਪੈ ਗਏ।
ਹੂੰ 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 ਜੀ।
ਤੇ ਜਦੋਂ ਤੁਸੀਂ ਕਿਸੇ ਦਾ ਰੁਜ਼ਗਾਰ ਖੋਹਦੇ ਹੋ, ਜਦੋਂ ਤੁਸੀਂ ਕਿਸੇ ਨੂੰ ਸਪਰੈਸ ਕਰਦੇ ਹੋ, ਜਦੋਂ ਤੁਸੀਂ ਕਿਸੇ ਦੇ ਅਧਿਕਾਰਾਂ ਤੇ ਡਾਕਾ ਮਾਰਦੇ ਹੋ, ਤੇ ਉਦੋਂ ਤੁਸੀਂ ਉਲਟਾ ਆਪਦੀਆਂ ਆਪ ਹੁਦਰੀਆਂ ਨੂੰ, ਆਪਦੀਆਂ ਕਾਰਵਾਈਆਂ ਨੂੰ ਜਸਟੀਫਾਈਬਲ ਬਣਾਉਣ ਲਈ ਉਲਟੇ ਸਿੱਧੇ ਹੋਰ ਹੀ ਤਰਕ ਕੱਢਦੇ ਹੋ।
ਹੂੰ ਜੀ। ਹੂੰ
ਉਹ ਇਹਨਾਂ ਦੇ ਮਤਲਬ ਕਿ ਜਿਹੜੇ ਸੰਦ ਸਮਾਨੇ ਆ ਨਾ, ਉਹ ਵੀ ਆਪਣੇ ਹੀ ਆ ਜਿਨ੍ਹਾਂ ਤੇ ਇਹ ਤਰਕ ਕੱਢਦੇ ਆ।
ਜੀ।
ਉਦੋਂ ਫਿਰ ਇਹ ਉਹਨਾਂ ਚੀਜ਼ਾਂ ਨੂੰ ਇਹ ਨਿਆਂ ਸੰਗਤ ਕਰਦੇ ਨੇ ਕਿ ਹਾਂ ਨਹੀਂ ਨਹੀਂ ਇਹ ਤਾਂ ਠੀਕ ਹੋਇਆ ਜੀ, ਜੋ ਹੋ ਰਿਹਾ ਇਹਨਾਂ ਦੇ ਨਾਲ ਠੀਕ ਹੋ ਰਿਹਾ।
ਹੂੰ ਜੀ ਜੀ ਬਿਲਕੁਲ ਜੀ, ਬਿਲਕੁਲ। ਗੱਲਬਾਤ ਅਸੀਂ ਜਿਵੇਂ ਮਿੰਟੂ ਜੀ ਨੇ ਕਿਹਾ ਕਿ ਤਰਕ ਘੜ ਲੈਂਦੇ, ਪਰ ਕਈ ਵਾਰੀ ਮਿੰਟੂ ਜੀ ਤਰਕ ਘੜੇ ਕੰਮ ਨਹੀਂ ਆਉਂਦੇ। ਆਪਾਂ ਬੀਬੀ Atishi ਦੀ ਵੀਡੀਓ ਵਾਲੀ ਗੱਲ ਕਈ ਵਾਰੀ ਕਰ ਲਈ ਆ, ਤੇ ਉਹਦੇ 'ਚ ਆਪਾਂ ਦੋ ਤਿੰਨ ਵਾਰੀ ਤੇ ਇਹੀ ਦੱਸਤਾ ਕਿ ਉੱਥੋਂ ਦਿੱਲੀ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਦੋ ਤਿੰਨ ਵਾਰੀ ਪੰਜਾਬ ਪੁਲਿਸ ਨੂੰ ਬੁਲਾ ਲਿਆ ਭਾਈ ਕਿ ਜਵਾਬ ਦਿਓ ਕੋਈ, ਤੇ ਜਵਾਬ ਪਹਿਲਾਂ ਇਹਨਾਂ ਨੇ ਸਮਾਂ ਮੰਗਿਆ, ਫਿਰ ਉਸ 'ਤੇ ਵੀ ਨਹੀਂ ਪਹੁੰਚੇ। ਹੁਣ ਬੜੀ ਸਖਤੀ ਨਾਲ ਕਿਹਾ ਕਿ ਅਠਾਈ ਜਨਵਰੀ ਤੋਂ ਪਹਿਲਾਂ ਪਹਿਲਾਂ ਸਾਨੂੰ ਜਵਾਬ ਦੇ ਦਿਓ, ਤੇ ਜਵਾਬ ਪਤਾ ਨਹੀਂ ਕਿਉਂ ਨਹੀਂ ਦੇ ਰਹੇ ਜੀ। ਜੇ ਰਿਪੋਰਟ ਆ ਗਈ ਹੈ, ਜੇ ਸਾਰਾ ਕੁਝ ਕਲੈਰੀਫਾਈ ਹੋ ਗਿਆ, ਤੇ ਫਿਰ ਜਵਾਬ ਕਿਉਂ ਨਹੀਂ ਦਿੱਤੇ ਜਾ ਰਿਹਾ?
ਨਹੀਂ, ਡੀਜੀਪੀ ਸਾਹਿਬ ਦਾ ਬਿਆਨ ਮੈਂ ਕੱਲ ਕਿ ਪਰਸੋਂ ਪੜ੍ਹਿਆ ਸੀਗਾ ਕਿ ਇਹ ਤੇ ਕਹਿ ਰਹੇ ਸੀਗੇ ਕਿ ਗੁਰੂ ਸ਼ਬਦ ਬਾਅਦ ਦੇ ਵਿੱਚ ਜੋੜਿਆ ਗਿਆ ਹੈ।
ਹੂੰ
ਮਤਲਬ ਕਿ ਪੰਜਾਬ ਦੇ ਡੀਜੀਪੀ ਸਾਹਿਬ ਹੈ ਜਿਹੜੇ ਗੌਰਵ ਯਾਦਵ ਜੀ, ਉਹ ਤੇ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਝੂਠਾ ਹੈ। ਦੇਖੋ, ਉਹਨਾਂ ਨੇ ਇਹਨਾਂ ਤੋਂ ਕੁਝ ਚੀਜ਼ਾਂ ਮੰਗੀਆਂ ਨੇ, ਮਸਲਨ ਕਿ ਜਿਸ ਸ਼ਿਕਾਇਤ ਦੇ ਆਧਾਰ ਤੇ ਤੁਸੀਂ ਐਫ ਆਈ ਆਰ ਕੱਟੀ ਆ, ਉਹ ਸ਼ਿਕਾਇਤ ਦੀ ਕਾਪੀ ਦਿਓ।
ਜੀ।
ਫਿਰ ਇਸ ਤੋਂ ਇਲਾਵਾ ਜਿਹੜੀ ਐਫ ਐਸ ਐਲ ਦੀ ਰਿਪੋਰਟ ਆ ਉਹ ਦਿਓ,
ਹੂੰ
ਫੋਰੈਂਸਿਕ ਸਾਇੰਸ ਲੈਬ ਜਿਹੜੀ ਹੈ ਉਹਦੀ ਰਿਪੋਰਟ ਦਿਓ।
ਲੈਬ ਜੀ। ਹੂੰ
ਇਹ ਅਠਾਈ ਜਾਂ ਅਠਾਈ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਡੇ ਕੋਲ ਜਮ੍ਹਾਂ ਕਰਵਾ ਦਿਓ।
ਹੂੰ
ਫਿਰ ਉਹ ਵੇਖਣਗੇ ਕਿ ਭਾਈ ਇਹਦੇ ਵਿੱਚ ਸਹੀ ਕੀ ਆ, ਗਲਤ ਕੀ ਆ।
ਹਾਂ ਬਿਲਕੁਲ।
ਤਾਂ ਗੱਲ ਸੁਖਮ ਸਾਹਿਬ ਇਹ ਪਈ ਹੋਈ ਆ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਵੱਖਰੇ ਕਿਸਮ ਦੇ ਚੱਕਰ ਚੁੰਡੇ 'ਚ ਕੋਈ ਸਮਝ ਨਹੀਂ ਆ ਰਹੀ।
ਹੂੰ
ਇੱਥੇ ਤੇ ਸਾਰਾ ਕੁਝ ਇਹਨਾਂ ਨੇ ਨਜਾਇਜ਼ ਕਰਾਰ ਦਿੱਤਾ ਹੈ। ਉਹ ਕਹਿੰਦੇ ਆ ਕਿ ਨਹੀਂ ਨਹੀਂ ਅਸੀਂ ਸਹੀ ਆ, ਇਹ ਕਹਿੰਦੇ ਜੀ ਅਸੀਂ ਸਹੀ ਆ।
ਜੀ।
ਇੱਧਰ ਵੀ ਤੁਸੀਂ ਵੇਖੋਗੇ ਤੇ ਮਤਲਬ ਕਿ ਸੱਚਾਈ ਦੀ ਜਿੱਤ ਕਰਾ ਹੀ ਚੁੱਕੇ ਆ।
ਹੂੰ
ਠੀਕ ਹੈ ਨਾ ਜੀ, ਅਦਾਲਤ ਦੇ ਵਿੱਚੋਂ ਆਰਡਰ ਹੋ ਚੁੱਕੇ ਆ ਕਿ ਕੰਟੈਂਟ ਰਿਮੂਵ ਕਰ ਦਿਓ, ਫਲਾਂ ਕਰੋ, ਢਮਕਾ ਕਰੋ।
ਰਿਮੂਵ ਕਰ ਦਿਓ।
ਤਾਂ ਉਧਰੋਂ ਦੂਜੇ ਪਾਸਿਓਂ ਉਹ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ, ਉਹ ਖੜਾ ਹੀ ਨਹੀਂ ਛੱਡਦੇ ਪਏ, ਖੜਾ ਹੀ ਨਹੀਂ ਛੱਡਦੇ ਪਏ।
ਹੂੰ
ਤਾਂ ਗੱਲ ਇਹ ਆ ਕਿ ਜੇ ਹੁਣ ਇਹਨਾਂ ਦੀਆਂ ਰਿਪੋਰਟਾਂ ਨੂੰ ਉਹਨਾਂ ਨੇ ਝੂਠਿਆਂ ਕਰਾਰ ਦੇ ਦਿੱਤਾ ਤਾਂ ਫਿਰ ਮਤਲਬ ਕਿ ਮਾਮਲਾ ਜਿਹੜਾ ਉਹ ਵਿਗੜ ਸਕਦਾ।
ਜੀ।
ਹੁਣ ਆ ਕੁਝ ਵੀ ਨਹੀਂ, ਫਿਲਹਾਲ ਇਦਾਂ ਹੀ ਆ, ਚੱਲੀ ਜਾਂਦਾ ਕੰਮ। ਤਾਂ ਪੰਜਾਬ ਪੁਲਿਸ ਨੂੰ ਇੱਕ ਵਾਰੀ ਫੇਰ ਇਹਨਾਂ ਨੇ ਨੈਸ਼ਨਲ ਲੈਵਲ ਤੇ ਪੂਰਾ ਮਸ਼ਹੂਰ ਕੀਤਾ ਹੋਇਆ। ਉਹ ਜਦੋਂ ਵੀ ਕੋਈ ਇਦਾਂ ਦੀ ਖਬਰ ਆ ਜਾਂਦੀ ਆ, ਤੁਸੀਂ ਜਿਵੇਂ ਕੀਤਾ ਫੋਲੋ ਅਪ, ਤਾਂ ਉੱਦਾਂ ਪੰਜਾਬ ਪੁਲਿਸ ਦੀ ਉੱਥੇ ਛਵੀ ਆ ਜੁੜ ਜਾਂਦੀ ਆ ਨਾਲ।
ਹੂੰ
ਪੰਜਾਬ ਪੁਲਿਸ ਦੇ ਤੇ ਵੈਸੇ ਹੀ ਤੁਹਾਨੂੰ ਪਤਾ ਬੜੇ ਝੰਡੇ ਝੂਲਦੇ ਨੇ ਕਿ ਪੰਜਾਬ ਪੁਲਿਸ ਨੂੰ ਤੇ ਜਦੋਂ ਇਹ ਪਾਵਰ ਦੇ ਵਿੱਚ ਆਏ ਆ, ਸਭ ਤੋਂ ਪਹਿਲਾਂ ਇਹਨਾਂ ਨੇ ਪੰਜਾਬ ਪੁਲਿਸ ਨੂੰ ਫੇਮਸ ਕੀਤਾ ਸੀਗਾ ਨਾ, ਬੱਗੇ ਵਾਲਾ ਕਾਂਡ, ਫਲਾਣਾ ਹੈ ਜੀ, ਢਮਕਾਣਾ ਹੈ ਜੀ, ਫਿਰ ਤੇ ਮੁੜ ਕੇ ਸੁੱਖ ਨਾਲ ਗਾਂਹ ਜੇਲ੍ਹ ਇੰਟਰਵਿਊ ਹੈ ਜੀ, ਫਲਾਂ ਹੈ ਜੀ, ਢਮਕਾ।
ਜੀ ਜੀ।
ਹੁਣ ਤੇ ਉਹ ਮਤਲਬ ਕਿ ਇਸ ਮਾਮਲੇ ਦੇ ਵਿੱਚ ਵੀ ਇਹ ਹੋ ਗਿਆ ਕਿ ਦਿੱਲੀ ਦੇ ਨੇਤਾਵਾਂ ਨੂੰ ਬਚਾਉਣ ਵਾਸਤੇ ਪੰਜਾਬ ਪੁਲਿਸ ਦਾ ਸਹਾਰਾ ਲਿਆ ਜਾਂਦਾ ਜੀ।
ਹੂੰ ਬਿਲਕੁਲ ਬਿਲਕੁਲ। ਤੇ ਉਹ ਵੀ ਵਾਰ-ਵਾਰ ਬੁਲਾਵੇ ਦੇ ਕੇ ਕਿ ਭਾਈ ਦੱਸ ਦਿਓ, ਦੱਸ ਦਿਓ, ਦੱਸ ਦਿਓ।